ਮੇਰਾ ਨਾ ਵਿਜੇ ਸਿੰਘ ਹੈ ਜੀ ਕਿੱਥੇ ਰਹੋ ਮੈਂ ਲੇਬਰ ਕਲੋਨੀ ਗੇਟ ਕੀ ਮੈਨੇ ਨਾ ਕੀ ਗੱਲਬਾਤ ਹੋਈ ਜਿਹੜੀ ਗੱਡੀ ਸਰ ਮੈਨਾ ਰਾਤੀ 12 ਵਜੇ ਸਵਾਰੀ ਲਾ ਕੇ ਆਇਆ ਸੀ ਡ੍ਰੌਪ ਕਰਕੇ ਜੰਨੇ ਵਾਲੇ ਡ੍ਰੌਪ ਕਰਕੇ ਆਇਆ ਅਕਸਰ ਮੇਰੀ ਗੱਡੀ 'ਤੇ ਰੋਇ ਲੱਗਦੀ ਹੈ ਡੇਲੀ ਬਿੰਨਾਗਾ ਕੈਮਰੇ ਲੱਗੇ ਹੋਏ ਬਗੈੜਾ ਇੱਥੇ ਰੋਇ ਮੇਰੀ ਗੱਡੀ ਲੱਗਦੀ ਮੇਰੇ ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਸੀ ਛੋਟੀ ਗੱਡੀ ਉੱਤੇ ਮੈਂ ਡਰਾਈਵਰ ਰੱਖਿਆ ਹੋਇਆ ਠੀਕ ਹੈ ਛੋਟੀ ਗੱਡੀ ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਹੈ 2-3 ਮਹੀਨੇ ਹੋ ਗਏ ਮੈਂ ਨਵੀਂ ਪਤਾ ਨਹੀਂ ਲੋਕਾਂ ਕੋ ਦੇਖ ਕੇ ਜਰੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ ਦੋ ਅਣਪਛਾਤੇ ਲੜਕੇ ਆਏ ਆ ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱਗ ਲਾਤੀ ਐ ਤੇ ਸਾਨੂੰ ਇਨਸਾਫ ਚਾਹੀਦਾ ਪੁਲਿਸ ਤੋਂ ਕਿੰਨਾ ਥੇਰ ਹੋ ਗਿਆ ਗੱਡੀ ਚਲਾਦੇ ਨੂੰ ਤੁਸੀਂ ਤੇ ਗੱਡੀ ਨਵੀਂ ਸੀ ਹਾਂਜੀ ਗੱਡੀ ਤਾਂ ਨਵੀਂ ਹੀ ਸਰੇ ਲਈ ਇੱਕ ਪਹਿਲੀ ਗੱਡੀ ਕਿੰਨਾ ਥੇਰ ਹੋ ਗਿਆ ਤੇ ਚੁੱਕਾਈ ਪਹਿਲੇ ਤੇ ਸਾਨੂੰ 4-5 ਸਾਲ ਹੋ ਗਏ ਗੱਡੀ ਖੜੀ ਕਰੀ ਕੋਈ ਇਦਾਂ ਦੀ ਵਾਰਦਾਤ ਨਹੀਂ ਕੋਈ ਗੱਡੀ ਨੂੰ ਛੜੀਟ ਤੱਕ ਨਹੀਂ ਕਦੀ ਲੱਗੀ ਵੀ ਨਹੀਂ ਆ ਹੁਣ ਨਵੀਂ ਗੱਡੀ ਮੈਂ ਹੁਣ ਨਵੀਂ ਗੱਡੀ ਲਈ ਹੀ ਨਵੀਂ ਗੱਡੀ ਦਾ ਕੰਮ ਕਰ ਨਵੀਂ ਗੱਡੀ ਦਾ ਲੋਕਾਂ ਕੋਲ ਵੇਚ ਕੇ ਜਰਿਆ ਨਹੀਂ ਗਿਆ ਕਿੰਨਾ ਕੁ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਕੀ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ ਬਾਜੀ ਨਹੀਂ ਨਹੀਂ ਕੋਈ ਨਾ ਕੋਈ ਰੰਜਿਸ਼ ਬਾਜੀ ਨਹੀਂ ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ ਅੱਛਾ ਹਾਂਜੀ ਬੇਨਤੀ ਕਰਦੇ ਹਾਂ ਹਾਂਜੀ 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 ਕੀ ਲਾ ਆਪਣੀਆਂ ਗੱਡੀਆਂ ਟੈਕਸੀ ਦਾ ਕੰਮ ਹੈ ਆਪਣਾ ਸਾਰਾ ਟੈਕਸੀ ਦਾ ਹਾਂਜੀ ਹਾਂਜੀ ਕੀ ਲੱਗਦਾ ਕਿ ਅਬ ਕੇ ਕੋ ਵੇਚ ਕੇ ਜਰਿਆ ਨਹੀਂ ਗਿਆ ਅਬ ਨਵੀਂ ਗੱਡੀ ਲਈ ਹਾਂਜੀ ਲੋਕਾਂ ਕੋਲ ਵੇਚ ਕੇ ਜਰਿਆ ਨਹੀਂ ਗਿਆ ਬੜੇ ਚਿਰ ਦੇ ਲੋਕੀ ਛੱਡਦੇ ਆ ਤੇ ਵੇ ਆ ਕੇ ਜੜਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ ਅੱਗ ਲਾ ਕੇ ਮੂੰਹ ਬਨ ਕੇ ਅੱਗ ਲਾ ਗਏ ਸਾਨੂੰ ਚਾਹੀਦਾ ਪੁਲਿਸ ਕੋ ਇਨਸਾਫ ਚਾਹੀਦਾ ਆਪਾਂ ਨੂੰ ਪੁਲਿਸ ਨੂੰ ਹਾਂਜੀ ਪੁਲਿਸ ਕੋ ਕੰਪਲੇਨਟ ਕੀਤੀ ਆਪਾਂ ਸੁਵਿੰਦਰ ਸਿੰਘ ਜੀ ਐਸਆਈ ਆ ਉਹ ਮੋਕਾ ਵੇਖ ਕੇ ਗਏ ਆ ਰਾਤੀ ਵੀ ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ ਤੇ ਉਹ ਕਹਿੰਦੇ ਕਿ ਆ ਕੇ ਤੇ ਆਪਾਂ ਮੋਕਾ ਵੇਖ ਕੇ ਫੇਰ ਜਾਂਨੇ ਫਿਰ ਆਪਾਂ ਕੰਪਲੇਨਟ ਦੇ ਲਈ ਰਾਜਕੌਰ ਜੀ ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਮੇਰੇ ਬੇਟਾ 1:30 ਵਜੇ ਨਾ ਹਾਂਜੀ 1:30 ਵਜੇ ਨਾ ਆ ਕੇ ਜੇ ਘਰੇ ਸੁੱਤਾ ਵਾ ਟੈਕਸੀ ਡਰਾਈਵਰ ਹੈਗੇ ਆ ਕੇ ਡਰਾਈ ਤੇ ਆ ਕੇ ਬੂਹਾ ਖੜਕਾਇਆ ਮੈਂ ਬੂਹਾ ਖੋਲਿਆ ਬੱਚਾ ਜੇ ਆ ਕੇ ਸੁੱਤਾ ਹੀ ਆ ਤੇ 1 ਘੰਟੇ ਬਾਅਦ ਅੱਧੇ ਘੰਟੇ ਬਾਅਦ ਕਿ ਗਵਾਂਡੀਆਂ ਨੇ ਰੋਲਾ ਪਾਤਾ ਵਾ ਵੀ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਅਸੀਂ ਬਾਹਰ ਆ ਕੇ ਦੇਖਿਆ ਮੈਂ ਬੇਟੇ ਕੋ ਬਾਤ ਚਿਠਾਇਆ ਪਹਿਲਾਂ ਮੈਂ ਦੇਖਿਆ ਆ ਕੇ ਵੀ ਅੱਗ ਲੱਗੀ ਗੱਡੀ ਨੂੰ ਬੇਟਾ ਤੇਰੀ ਗੱਡੀ ਕੋ ਅੱਗ ਕਿਵੇਂ ਲੱਗ ਗਈ ਉਹਨਾਂ ਦਾ ਮੈਨੂੰ ਪਤਾ ਨਹੀਂ ਤੇ ਆ ਕੇ ਦੇਖਿਆ ਫਿਰ ਲੋਕਾਂ ਨੇ ਆਂਡ ਗਵਾਂਡ ਆ ਕੇ ਦਵਾ ਦਵਾ ਵਜਾਈ ਬਾਅਦ ਚ ਪਤਾ ਲੱਗਿਆ ਕਿੱਦਾਂ ਲੱਗੀ ਆ ਸਾਨੂੰ ਨਹੀਂ ਬੇਟਾ ਪਤਾ ਵੀ ਕਿੱਤਰਾ ਲੱਗੀ ਕਿੱਤਰਾ ਨਹੀਂ ਹੁਣ ਰਾਤ ਦਾ ਬਿਖਾਇਆ ਕਿਹਨੂੰ ਆਪਾਂ ਕੀ ਕਹਿ ਸਕਦੇ ਆ ਕੀ ਨਹੀਂ ਕਹਿ ਸਕਦੇ ਵੀਡੀਓ ਆਈ ਸਮਝ ਵੀਡੀਓ ਕੋਈ ਆਈ ਆ ਜਾਂ ਨਹੀਂ ਆਈ ਇਹ ਹੁਣ ਬੇਟੇ ਨੇ ਦੇਖੀ ਆ ਪਤਾ ਨਹੀਂ ਮੈਨੂੰ ਆਂਟੀ ਵੀਡੀਓ ਆਈ ਉਹਦੇ ਚ ਕੀ ਆਇਆ ਜੀ ਦੋ ਬੱਚੇ ਆਏ ਆ ਇੱਕ ਪਤਲਾ ਜਿਹਾ ਇੱਕ ਪਾਰਾ ਵਾ ਮੋਟਰਸਾਈਕਲ ਤੇ ਆਏ ਆ ਪਹਿਲਾਂ ਦੋ ਚੱਕਰ ਇਹਨੂੰ ਲਾਏ ਦੋ ਇਹਨੂੰ ਲਾਏ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲੈ ਉਹਨਾਂ 'ਚ ਪੈਟਰੋਲ ਪਾਇਆ ਵਾ ਉਹਨਾਂ 'ਚ ਪੈਟਰੋਲ ਪਾ ਕੇ ਗੱਡੀ ਦੇ ਥੱਲੇ ਰੱਖਿਆ ਫੇਰ ਮੁੜ ਕੇ ਗੱਡੀ ਦੇ ਆਲੇ-ਦੁਆਲੇ ਤੇਲ ਸੈਣਕ ਕੇ ਫੇਰ ਅੱਗ ਲਾਤੀ ਸਾਨੂੰ ਉਹਨਾਂ ਦਾ ਪਤਾ ਨਹੀਂ ਕਿ ਕੌਣ ਬੰਦੇ ਕੌਣ ਨਹੀਂ ਮੂੰਹ ਬੱਦੇ ਹੋਏ ਆ ਨਹੀਂ ਪਛਾਣ ਚ ਹੈਗੇ ਸਾਡੇ ਪੁਲਿਸ ਕੰਪਲੇਟ ਰਾਤੀ ਵੀ ਅਸੀਂ ਕੀਤੀ ਰਾਤੀ ਵੀ ਬਿਆਨ ਲੈ ਪੁਲਿਸ ਵਾਲਿਆਂ ਨੇ ਸਾਡੇ ਹੁਣ ਵੀ ਗਏ ਆ ਦਰਖਾਸਤ ਲਿਖਾਉਣ ਹੁਣ ਕਹਿੰਦੇ ਡਿਊਟੀ ਤੇ ਨਹੀਂ ਹੈਗੇ ਲੱਗਦਾ ਆਂਟੀ ਤੁਹਾਡੇ ਮੋਟੇ ਨੂੰ ਨਵੀਂ ਗੱਡੀ ਲਈ ਤਦ ਹੋ ਗਿਆ ਹਾਂਜੀ ਬਹੁਤ ਬਹੁਤ ਲੋਕੀ ਛੜਦੇ ਸਾਡੇ ਬੱਚਿਆਂ ਦੀ ਤਰੱਕੀ ਵੇਖਣਾ ਚਾਹਦੇ ਨਹੀਂ ਆਣਗਵਾੜ ਬਹੁਤ ਸਾਡੇ ਨਾਲ ਮੱਲੇਦਾਰ ਬਹੁਤ ਉਤਰੇ ਆ ਪੁਰਾਣੀ ਰੰਜਿਸ਼ ਹੈਗੀ ਰੰਜਤ ਕਿਸੇ ਨਾ ਨਹੀਂ ਬੇਟਾ ਮੇਰੀ ਇੱਕ ਬੇਟਾ ਮੇਰਾ ਬਾਹਰ ਆ ਇਹ ਟੈਕਸੀ ਡਰਾਈਵਰ ਆ ਪਹਿਲਾਂ ਪੁਰਾਣੀ ਗੱਡੀ ਚਲਾਉਂਦਾ ਹੁਣ ਨਵੀਂ ਗੱਡੀ ਚਲਾ ਰਿਹਾ ਵਾ ਤੇ ਕੋਈ ਨਹੀਂ ਵੇਖ ਕੇ ਜਰਿਆ ਗਿਆ ਬੇਹਕੋ ਨਹੀਂ ਜਰਿਆ ਗਿਆ